ਮਹਾਂਕੁੰਭ ਦਾ ਮੇਲਾ ਬਾਰਾਂ ਸਾਲ ਬਾਅਦ ਆਉਂਦਾ ਹੈ ਤੇ ਹਿੰਦੂ ਧਰਮ ਵਾਸਤੇ ਬਹੁਤ ਹੀ ਮਾਇਨੇ ਰੱਖਦਾ ਹੈ। ਜਿੱਥੇ ਅੱਜ ਮਹਾਂਕੁੰਭ ਦੇ ਦੂਜੇ ਦਿਨ ਲੱਖਾਂ ਹੀ ਸ਼ਰਧਾਲੂਆਂ ਨੇ ਇਸ਼ਨਾਨ ਕੀਤਾ, ਉੱਥੇ ਤੁਹਾਡੇ ਨਾਲ ਗੱਲ ਕਰਦੇ ਹਾਂ ਅੱਜ ਨਾਗਾ ਸਾਧੂਆਂ ਦੇ ਜੀਵਨ ਬਾਰੇ, ਜਿੱਥੇ ਨਾਗ ਸਾਧੂ ਅਧਿਆਤਮਕ ਪੰਥ ਤੇ ਚੱਲਣ ਵਾਲੇ ਉਹ ਲੋਕ ਹੁੰਦੇ ਹਨ ਜੋ ਸੰਸਾਰਿਕ ਜ਼ਿੰਦਗੀ ਨੂੰ ਛੱਡ ਕੇ ਇੱਕ ਸੰਨਿਆਸੀ ਜ਼ਿੰਦਗੀ ਜੀਂਦੇ ਹਨ। ਇਹ ਸਾਧੂ ਖਾਸ ਤੌਰ ਤੇ ਹਿੰਦੂ ਧਰਮ ਨਾਲ ਜੁੜੇ ਹੋਏ ਹੁੰਦੇ ਹਨ, ਸ਼ਿਵ ਜੀ ਦੇ ਭਗਤ ਮੰਨੇ ਜਾਂਦੇ ਹਨ। ਜਦੋਂ ਕੋਈ ਨਾਗ ਸਾਧੂ ਮੌਤ ਦੇ ਗਲੇ ਲੱਗਦਾ ਹੈ ਤਾਂ ਇਸ ਦੀ ਪਿਛੋਕੜ ਇੱਕ ਅਧਿਆਤਮਕ ਅਤੇ ਧਾਰਮਿਕ ਮਾਹੌਲ 'ਚ ਹੁੰਦੀ ਹੈ। ਮੌਤ ਤੋਂ ਬਾਅਦ ਨਾਗਾ ਸਾਧੂਆਂ ਦੀ ਕੀ ਕਹਾਣੀ ਹੈ, ਆਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸੰਸਾਰਕ ਮਰਨ ਡਿੱਠੀ ਥਾਂ। ਨਾਗ ਸਾਧੂ ਮੌਤ ਨੂੰ ਆਤਮਾ ਦੀ ਮੋਕਸ਼ ਜਾਂ ਪੂਰਨ ਆਜ਼ਾਦੀ ਮੰਨਦੇ ਹਨ। ਉਹਨਾਂ ਦੇ ਮੌਤ ਦੇ ਸਮੇਂ ਨੂੰ ਆਮ ਜਨਤਾ ਸੰਸਾਰਕ ਮਰਨ ਅਤੇ ਆਤਮਕ ਯਾਤਰਾ ਦੇ ਸ਼ੁਰੂਆਤ ਵਜੋਂ ਦੇਖਦੀ ਹੈ। ਸੰਸਾਰਿਕ ਪ੍ਰਕਿਰਿਆ। ਨਾਗ ਸਾਧੂਆਂ ਦੀ ਮ੍ਰਿਤਕ ਦੇਹ ਨੂੰ ਆਮ ਤੌਰ ਤੇ ਅਗਨੀ ਦੇ ਹਵਾਲੇ ਨਹੀਂ ਕੀਤਾ ਜਾਂਦਾ। ਇਸ ਦੀ ਬਜਾਏ ਕੁਝ ਖਾਸ ਜਗ੍ਹਾਵਾਂ ਜਿਵੇਂ ਕਿ ਹਰਿਦੁਆਰ ਜਾਂ ਵਾਰਾਣਸੀ ਵਿੱਚ ਗੰਗਾ ਨਦੀ ਵਿੱਚ ਸਮਰਪਿਤ ਕੀਤਾ ਜਾਂਦਾ ਹੈ। ਕਈ ਵਾਰੀ ਸਾਧੂਆਂ ਨੂੰ ਨੂੰ ਮਿੱਟੀ ਵਿੱਚ ਦਫਨ ਕੀਤਾ ਜਾਂਦਾ ਹੈ। ਇਸ ਪ੍ਰਕਿਰਿਆ ਨੂੰ ਜੀਵਨ ਯਾਤਰਾ ਦੇ ਸਮਾਪਤ ਵਜੋਂ ਮੰਨਿਆ ਜਾਂਦਾ ਹੈ। ਮੌਤ ਤੋਂ ਬਾਅਦ ਉਹਨਾਂ ਦੀ ਆਤਮਿਕ ਸਥਿਤੀ ਕੀ ਹੁੰਦੀ ਹੈ? ਇਹ ਮੰਨਿਆ ਜਾਂਦਾ ਹੈ ਕਿ ਨਾਗ ਸਾਧੂ ਆਪਣੀ ਤਪੱਸਿਆ ਤੇ ਸਾਧਨ ਦੁਆਰਾ ਮੋਕਸ਼ ਪ੍ਰਾਪਤ ਕਰਦੇ ਹਨ। ਮੌਤ ਤੋਂ ਬਾਅਦ ਉਹਨਾਂ ਦੀ ਆਤਮਾ ਨੂੰ ਪਰਮਾਤਮਾ ਦਾ ਪਰਮਾਤਮਾ ਨਾਲ ਮਿਲਾਪ ਹੋ ਜਾਂਦਾ ਹੈ। ਮੌਤ ਤੋਂ ਬਾਅਦ ਨਾਗ ਸਾਧੂਆਂ ਦੀ ਕਹਾਣੀ ਅਤੇ ਉਹਨਾਂ ਦੇ ਸਿਧਾਂਤ ਭਵਿੱਖੀ ਪੀੜ੍ਹੀਆਂ ਨੂੰ ਪ੍ਰੇਰਿਤ ਕਰਦੇ ਹਨ। ਉਹਨਾਂ ਦੇ ਜੀਵਨ ਦੇ ਉਦਾਹਰਨਾਂ ਦੁਆਰਾ ਲੋਕ ਧਰਮ ਅਤੇ ਤਪੱਸਿਆ ਤੇ ਚਿੰਤਨ ਕਰਦੇ ਹਨ। ਨਾਗ ਸਾਧੂਆਂ ਦੀ ਮੌਤ ਦੇ ਪਿੱਛੇ ਲੁਕਿਆ ਸੰਦੇਸ਼ ਇਹ ਹੈ ਕਿ ਮੌਤ ਨੂੰ ਇੱਕ ਨਵੀਂ ਸ਼ੁਰੂਆਤ ਦੇ ਤੌਰ ਤੇ ਦੇਖੋ, ਨਾ ਕਿ ਅੰਤ ਦੇ ਤੌਰ ਤੇ ਦੇਖੋ। ਮਹਾਂਕੁੰਭ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਅੰਮ੍ਰਿਤ ਇਸ਼ਨਾਨ ਲਈ ਸਾਰੀਆਂ ਤਿਆਰੀਆਂ ਪੂਰੀਆਂ ਕਰ ਲਈਆਂ ਗਈਆਂ ਹਨ। ਪਹਿਲਾ ਅੰਮ੍ਰਿਤ ਇਸ਼ਨਾਨ ਚੌਦਾਂ ਜਨਵਰੀ ਨੂੰ ਮਕਰ ਸੰਕ੍ਰਾਂਤੀ ਤੇ ਦੂਜਾ ਉਨੱਤੀ ਜਨਵਰੀ ਨੂੰ ਮੌਨੀ ਅਮਾਵਸਿਆ ਤੇ ਤੀਜਾ ਬਾਰਾਂ ਫਰਵਰੀ ਨੂੰ ਬਸੰਤ ਪੰਚਮੀ ਤੇ ਹੋਵੇਗਾ। ਸੋਮਵਾਰ ਤੇਰਾਂ ਜਨਵਰੀ ਯਾਨੀ ਕਿ ਕੱਲ ਦੋ ਹਜ਼ਾਰ ਪੱਚੀ ਨੂੰ ਲੱਖਾਂ ਸ਼ਰਧਾਲੂਆਂ ਨੇ ਪ੍ਰਯਾਗਰਾਜ ਦੇ ਸੰਗਮ ਕੰਢੇ ਤੇ ਪਵਿੱਤਰ ਡੁਬਕੀ ਲਗਾਈ। ਸਵੇਰੇ ਸਾਢੇ ਨੌ ਵਜੇ ਤੱਕ ਲਗਭਗ ਸੱਠ ਲੱਖ ਲੋਕ ਇਸ਼ਨਾਨ ਕਰ ਚੁੱਕੇ ਸਨ। ਮਹਾਂਕੁੰਭ ਦੌਰਾਨ ਕੁੱਲ ਛੇ ਸ਼ਾਹੀ ਇਸ਼ਨਾਨ ਹੋਣਗੇ, ਜਿਨ੍ਹਾਂ ਵਿੱਚੋਂ ਤਿੰਨ ਅੰਮ੍ਰਿਤ ਇਸ਼ਨਾਨ ਹਨ। ਅੱਜ ਦੇ ਇਸ਼ਨਾਨ ਦੌਰਾਨ ਸਭ ਤੋਂ ਪਹਿਲਾਂ ਮਹਾਨਿਰਵਾਣੀ ਅਤੇ ਅਟਲ ਅਖਾੜੇ ਦੇ ਸੰਤ ਮਹੰਤਾਂ ਤੇ ਮਹਾਮੰਡਲੇਸ਼ਵਰਾਂ ਨੇ ਅੰਮ੍ਰਿਤ ਇਸ਼ਨਾਨ ਕੀਤਾ। ਇੱਕ ਅਧਿਕਾਰਿਤ ਬਿਆਨ ਵਿੱਚ ਇਹ ਦੱਸਿਆ ਗਿਆ ਕਿ ਮਹਾਂਕੁੰਭ ਮੇਲਾ ਪ੍ਰਸ਼ੰਸਕਾਂ ਨੇ ਪਿਛਲੀ ਮਾਨਤਾਵਾਂ ਦੀ ਪੂਰੀ ਤਰ੍ਹਾਂ ਪਾਲਣਾ ਕਰਦੇ ਹੋਏ ਸਨਾਤਨ ਧਰਮ ਦੇ ਤੇਰਾਂ ਅਖਾੜਿਆਂ ਲਈ ਅੰਮ੍ਰਿਤ ਇਸ਼ਨਾਨ ਦਾ ਇਸ਼ਨਾਨ ਕ੍ਰਮ ਵੀ ਜਾਰੀ ਕੀਤਾ ਹੈ। ਬਿਆਨ ਦੇ ਅਨੁਸਾਰ ਅਖਾੜਿਆਂ ਨੂੰ ਅੰਮ੍ਰਿਤ ਇਸ਼ਨਾਨ ਦੀਆਂ ਤਰੀਕਾਂ ਤੇ ਉਹਨਾਂ ਦੇ ਇਸ਼ਨਾਨ ਦੇ ਕ੍ਰਮ ਬਾਰੇ ਸੂਚਿਤ ਕੀਤਾ ਗਿਆ ਸੀ। ਇਸ ਪ੍ਰਬੰਧ ਮਕਰ ਸੰਕ੍ਰਾਂਤੀ ਅਤੇ ਬਸੰਤ ਪੰਚਮੀ ਦੇ ਅੰਮ੍ਰਿਤ ਇਸ਼ਨਾਨ ਲਈ ਜਾਰੀ ਕੀਤਾ ਗਿਆ ਹੈ। ਸੀਐਮ ਯੋਗੀ ਆਦਿੱਤਿਆਨਾਥ ਨੇ ਸੋਸ਼ਲ media ਤੇ ਪੋਸਟ ਤੇ ਲਿਖਿਆ, ਮਨੁੱਖਤਾ ਦੇ ਸਭ ਤਿਉਹਾਰ ਮਹਾਂਕੁੰਭ ਦੋ ਹਜ਼ਾਰ ਪੱਚੀ ਵਿੱਚ ਪਸ਼ੂ ਪੂਰਨਿਮਾ ਦੇ ਸ਼ੁਭ ਮੌਕੇ ਤੇ ਸੰਗਮ ਇਸ਼ਨਾਨ ਕਰਨ ਦਾ ਸੁਭਾਗਿਆ ਪ੍ਰਾਪਤ ਕਰਨ ਵਾਲੇ ਸਾਰੇ ਸੰਤਾਂ, ਕਲਪਵਾਸੀਆਂ, ਸ਼ਰਧਾਲੂਆਂ ਨੂੰ ਹਾਰਦਿਕ ਵਧਾਈਆਂ। ਅੱਜ ਪਹਿਲੇ ਇਸ਼ਨਾਨ ਉਤਸਵ ਤੇ ਡੇਢ ਕਰੋੜ ਸਨਾਤਨ ਸ਼ਰਧਾਲੂਆਂ ਨੇ ਨਿਰਵਿਘਨ ਅਤੇ ਸਾਫ਼ ਤ੍ਰਿਵੇਣੀ ਵਿੱਚ ਇਸ਼ਨਾਨ ਕਰਨ ਦਾ ਪਵਿੱਤਰ ਲਾਭ ਲਿਆ। ਬਿਆਨ ਵਿੱਚ ਸ਼੍ਰੀ ਪੰਚਾਇਤੀ ਅਖਾੜਾ ਨਿਰਮਲ ਦੇ ਸਕੱਤਰ ਮਹਾ ਆਚਾਰਿਆ ਦਵਿੰਦਰ ਸਿੰਘ ਸ਼ਾਸਤਰੀ ਦੇ ਹਵਾਲੇ ਨਾਲ ਕਿਹਾ ਗਿਆ ਕਿ ਅਖਾੜਿਆਂ ਦੇ ਅੰਮ੍ਰਿਤ ਇਸ਼ਨਾਨ ਦੀ ਮਿਤੀ, ਕ੍ਰਮ ਅਤੇ ਸਮੇਂ ਬਾਰੇ ਜਾਣਕਾਰੀ ਆ ਗਈ ਹੈ। ਇਸ ਵਿੱਚ ਕਿਹਾ ਗਿਆ ਕਿ ਚੌਦਾਂ ਜਨਵਰੀ ਨੂੰ ਮਕਰ ਸੰਕ੍ਰਾਂਤੀ ਦੇ ਮੌਕੇ ਤੇ ਸ਼੍ਰੀ ਪੰਚਾਇਤੀ ਅਖਾੜਾ ਮਹਾਨਿਰਵਾਣੀ ਸ਼੍ਰੀ ਸ਼ੰਭੂ ਪੰਚਾਇਤੀ ਅਟਲ ਅਖਾੜਾ ਦੇ ਨਾਲ ਅੰਮ੍ਰਿਤ ਇਸ਼ਨਾਨ ਕਰਨ ਵਾਲੇ ਪਹਿਲੇ ਵਿਅਕਤੀ ਹੋਣਗੇ। ਤੀਜੇ ਸਥਾਨ ਤੇ ਤਿੰਨ ਸੰਨਿਆਸੀ ਅਖਾੜੇ ਅੰਮ੍ਰਿਤ ਇਸ਼ਨਾਨ ਕਰਨਗੇ, ਜਿਨ੍ਹਾਂ ਵਿੱਚ ਸ਼੍ਰੀ ਪੰਚਦਸ਼ਨਾਮ ਜੂਨਾ ਅਖਾੜਾ ਜੀ, ਸ਼੍ਰੀ ਪੰਚ ਇਸ਼ਨਾਨ ਅਵਾਨਾ ਅਖਾੜਾ ਤੇ ਸ਼੍ਰੀ ਪੰਚ ਨਾਗਨੀ ਅਖਾੜਾ ਸ਼ਾਮਿਲ ਹਨ। ਕੈਂਪ ਤੋਂ ਉਹਨਾਂ ਦਾ ਰਵਾਨਗੀ ਦਾ ਸਮਾਂ ਸੱਤ ਵਜੇ ਦਾ ਹੋਏਗਾ। ਘਾਟ ਤੇ ਪਹੁੰਚਣ ਦਾ ਸਮਾਂ ਸਵੇਰੇ ਅੱਠ ਵਜੇ ਸੀ। ਨਹਾਉਣ ਦਾ ਸਮਾਂ ਚਾਲੀ ਮਿੰਟ, ਘਾਟ ਤੇ ਜਾਣ ਤੋਂ ਸਵੇਰੇ ਅੱਠ ਚਾਲੀ ਵਜੇ ਅਤੇ ਕੈਂਪ ਤੇ ਪਹੁੰਚਣ ਦਾ ਸਮਾਂ ਸਵੇਰੇ ਨੌਂ ਵਜੇ ਰਿਹਾ ਗਿਆ। ਤਿੰਨ ਬੈਰਾਗੀ ਅਖਾੜਿਆਂ ਵਿੱਚੋਂ ਆਲ ਇੰਡੀਆ ਸ਼੍ਰੀ ਪੰਚ ਨਿਰਮੋਹੀ ਅਨੀ ਅਖਾੜਾ ਪਹਿਲੇ ਕੈਂਪ ਤੇ ਸਵੇਰੇ ਨੌਂ ਚਾਲੀ ਵਜੇ ਰਵਾਨਾ ਹੋ ਚੁੱਕਾ ਹੈ ਤੇ ਦਸ ਚਾਲੀ ਵਜੇ ਘਾਟ ਤੇ ਪਹੁੰਚਿਆ। ਤੀਹ ਮਿੰਟ ਦੇ ਇਸ਼ਨਾਨ ਤੋਂ ਬਾਅਦ ਗਿਆਰਾਂ ਦਸ ਵਜੇ ਘਾਟ ਤੋਂ ਰਵਾਨਾ ਹੋਇਆ ਤੇ ਬਾਰਾਂ ਦਸ ਵਜੇ ਕੈਂਪ ਪਹੁੰਚਿਆ।